ਫਿਰੋਜ਼ਪੁਰ ਦੇ ਵਿੱਚ ਕਿੰਨੀ ਕੁ ਗਰਮੀ ਇਸ ਵੇਲੇ ਪੈ ਰਹੀ ਹੈ?
ਗਰਮੀ ਦੋ ਚਾਰ ਦਿਨਾਂ ਤੋਂ ਬਹੁਤ ਹੀ ਪੈ ਰਹੀ ਹੈ ਜੀ, ਤੇ ਫਿਰੋਜ਼ਪੁਰ ਵਾਸੀਆਂ ਨੂੰ, ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬੇਨਤੀ ਹੈ ਕਿ ਗਰਮੀ ਤੋਂ ਬਚਾਵ ਰੱਖੋ। ਘਰੋਂ ਨਿਕਲਣ ਲੱਗੇ ਆਪਣੇ ਮੂੰਹ ਸਿਰ ਨੂੰ ਢੱਕੋ ਤੇ ਕੋਸ਼ਿਸ਼ ਕਰੋ ਕਿ ਜਦੋਂ ਵੀ ਘਰੋਂ ਨਿਕਲਣਾ, ਕੋਈ ਠੰਡਾ ਪਾਣੀ, ਲੈਮਨ ਸ਼ਿਕੰਜਵੀ, ਇਹੋ ਜਿਹੀਆਂ ਚੀਜ਼ਾਂ ਪੈ ਕੇ ਨ- ਆਪਣਾ ਪੀ ਕੇ ਨਿਕਲੋ ਤੇ ਗਰਮੀ ਤੋਂ ਬਚਾਵ ਰੱਖੋ ਜੀ।
ਸਿੱਧੀ ਧੁੱਪ ਤੋਂ ਬਚਣਾ ਚਾਹੀਦਾ ਹੈ।
ਬਿਲਕੁਲ ਜੀ, ਉਹਦੇ ਨਾਲ ਅੱਖਾਂ ਨੂੰ ਵੀ ਫਰਕ ਪੈਂਦਾ, ਸਕਿਨ ਨੂੰ ਵੀ ਪੈਂਦਾ, ਬਿਮਾਰ ਵੀ ਆਪਾਂ ਹੋ ਸਕਦੇ ਹਾਂ ਜੀ। ਇਸ ਕਰਕੇ ਧੁੱਪ ਤੋਂ ਥੋੜਾ ਜਿਹਾ ਬਚਾਅ ਰੱਖੀਏ ਤੇ ਬਹੁਤ ਵਧੀਆ।
ਇਹ ਅਪ੍ਰੈਲ ਦੇ ਮਹੀਨੇ 'ਚ ਹੀ ਇੰਨੀ ਗਰਮੀ ਪੈਣੀ ਸ਼ੁਰੂ ਹੋ ਗਈ।
ਵੇਖੋ ਜੀ, ਮੌਸਮ ਵਿਭਾਗ ਦਾ ਕਹਿਣਾ ਕਿ ਐਤਕੀ ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਕੰਮ ਕਰਨਾ ਹੈ, ਤੁਸੀਂ ਸਵੇਰੇ ਟਾਈਮ ਨਾਲ ਕਰੋ, ਧੁੱਪ 'ਚ ਥੋੜਾ ਘੱਟ ਨਿਕਲੋ ਤਾਂ ਕਿ ਬਿਮਾਰੀਆਂ ਤੋਂ ਆਪਾਂ ਬਚੇ ਰਹੀਏ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹਰਬੰਸ ਸਚਦੇਵਾ ਜੀ।
ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਆਲ ਓਵਰ ਇੰਡੀਆ 'ਚ ਹੀ ਪੈ ਰਹੀ ਹੈ, ਇਕੱਲੇ ਫਿਰੋਜ਼ਪੁਰ ਨਹੀਂ, ਸਾਰੇ ਪਾਸੇ ਗਰਮੀ ਬਹੁਤ ਜ਼ਿਆਦਾ ਹੈ। ਅਤੇ ਬਾਕੀ ਐਡਵਾਈਜ਼ਰੀ ਜਿਵੇਂ ਜਾਰੀ ਕੀਤੀ ਗਈ ਹੈ ਅਤੇ ਆਪਣੀ ਕੇਅਰ ਵੀ ਪੂਰੀ ਕਰਨੀ ਚਾਹੀਦੀ ਹੈ ਬੰਦੇ ਨੂੰ, ਪਾਣੀ ਵੀ ਪੂਰਾ ਪੀਣਾ ਚਾਹੀਦਾ, ਡੀਹਾਈਡਰੇਸ਼ਨ ਨਹੀਂ ਹੋਣ ਦੇਣੀ ਚਾਹੀਦੀ।
ਵੱਧ ਤੋਂ ਵੱਧ ਦਰਖਤ ਲਾਏ ਜਾਣ ਬਸ।
ਅਤੇ ਇੱਕ ਆਪਣਾ ਦਰੱਖਤ ਵਗੈਰਾ ਵੀ ਪੂਰੇ ਲਗਾਏ ਜਾਣ। ਅਸੀਂ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਸਾਡੀ ਮਾਰਕੀਟ 'ਚ ਅਸੀਂ ਪੂਰਾ ਆਪਣਾ ਦਰੱਖਤ ਲਗਾਏ ਹੋਏ ਆ ਅਤੇ ਕੋਸ਼ਿਸ਼ ਕਰੋ ਵੀ ਲੋਕਾਂ ਨੂੰ ਵੀ ਐਡਵਾਈਜ਼ ਆ ਵੀ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਆਪਣੀ ਕੇਅਰ ਕਰਨ ਅਤੇ ਦਰੱਖਤ ਲਗਾਉਣ। ਜਿੰਨਾ ਐਟਮੋਸਫੇਅਰ ਆਪਾਂ ਠੀਕ ਰੱਖਾਂਗੇ, ਉਨਾ ਬਚਾਅ ਰਹੇਗਾ।
ਪੰਜਾਬ ਦੀ ਪੂਰੀ ਚਾਲੀ ਡਿਗਰੀ ਹੋ ਗਈ ਹੈ ਜੀ ਗਰਮੀ।
ਹੂੰ
ਲੋਕੀ ਘੱਟੋ ਘੱਟ ਹੁਣ ਨਿਕਲਣਾ ਸ਼ੁਰੂ ਹੋ ਗਏ ਆ, ਬਾਰਾਂ ਵਜੇ ਫੁੱਲ ਗਰਮੀ ਹੈ ਜੀ।
ਹੂੰ
ਇਸ ਲਈ ਲੋਕਾਂ ਨੂੰ ਚਾਹੀਦਾ ਕਿ ਲਿਕੁਇਡ ਦਾ ਜ਼ਿਆਦਾ ਵਰਤੋਂ ਕਰਨ, ਕਿ ਆਪਣੀ ਸਿਹਤ ਵਿੱਚ ਵਰਤੋਂ ਜ਼ਿਆਦਾ ਪਾਣੀ ਦਾ ਤੇ ਫਲ ਫਰੂਟ ਖਾਣ, ਤੇ ਬਾਕੀ ਲੋਕਾਂ ਨੂੰ ਦਰਖਤ ਜ਼ਰੂਰ ਲਾਣੇ ਚਾਹੀਦੇ, ਦਰਖਤ ਵੱਧ ਤੋਂ ਵੱਧ ਲਾਉਣ।
ਹੂੰ ਹੂੰ ਹੂੰ।